ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਅਨਬੀਰ ਸਿੰਘ ਭੁੱਲਰ ਜੀ ਨਾਲ ਨਰੇਸ਼ ਕਟਾਰੀਆ ਜੀ ਸਰਦਾਰ ਫੌਜਾ ਸਿੰਘ ਸਰਾਰੀ ਜੀ ਰਜਨੀਸ਼ ਤਾਇਆ ਜੀ ਇਹਨਾਂ ਸਾਰੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਦੀ ਬੜੀ ਵੱਡੀ ਮੰਗ ਸੀ ਕਿ ਫਰੋਜਪੁਰ ਤੋਂ ਵਾਇਆ ਜੀਰਾ ਤਰਨਤਾਰਨ ਵਿਆਸ ਨੂੰ ਰਾਧਾ ਸੁਆਮੀ ਡੇਰੇ ਨੂੰ ਬੱਸ ਚਲਾਈ ਜਾਵੇ ਇੱਥੋਂ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਵਿਆਸ ਸੇਵਾ ਕਰਨ ਜਾਂਦੀ ਆ ਤੇ ਅੱਜ ਇੱਥੋਂ ਸਾਡੇ ਫਰੋਜਪੁਰ ਸ਼ਹਿਰ ਤੋਂ ਅਸੀਂ ਬੱਸ ਚਲਾਈ ਆ ਡੇਰਾ ਵਿਆਸ ਨੂੰ ਵਾਇਆ ਜੀਰਾ ਜਿਹਦੇ ਨਾਲ 4-5 ਹਲਕੇ ਕਵਰ ਹੋਣਗੇ ਤੇ ਸਾਡੀਆਂ ਭੈਣਾਂ ਜਿਹੜਾ ਕਿ ਫ੍ਰੀ ਲੇਡੀਜ਼ ਵਾਰੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਲੋ ਸਫਰ ਜਿਹੜਾ ਦਿੱਤਾ ਜਾ ਰਿਹਾ ਬੀਪੀਆਂ ਨੂੰ ਉਹਦਾ ਫਾਇਦਾ ਲੈਣ ਗਿਆ ਸਾਡੇ ਭਰਾ ਵੀ ਜਿਹੜੇ ਸੇਵਾ ਕਰਨ ਜਾਂਦੇ ਆ ਉਹ ਰੋਜ਼ਾਨਾ ਡੇਰੇ ਬਿਆਸ ਆਪਦੇ ਮੰਦੀਆਂ ਮਰਾਦਾਂ ਪੂਰੀਆਂ ਕਰਾਉਣ ਲਈ ਸੇਵਾ ਕਰ ਲਈ ਰੋਜ਼ਾਨਾ ਜਾ ਸਕਣਗੇ ਤੇ ਆਉਣ ਵਾਲੇ ਸਮੇਂ ਚ ਅਸੀਂ ਫਾਜਲਕਾ ਤੋਂ ਵੀ ਡੇਰੇ ਬਿਆਸ ਲਈ ਜਿਹੜੀ ਬੱਸ ਚਲਾਵਾਂਗੇ ਫਾਜਲਕਾ ਤੋਂ वाया ਗੁਰੂ ਅਰਸਾਏ ਫੇਰ ਫਰੋਜ਼ਪੁਰ ਹੁੰਦੀ ਹੈ ਜਿਹੜੇ ਪਿਆਸ ਨੂੰ ਬਸ ਜਾਊਗੀ ਤਾਂ ਜੋ ਕਿ ਇਸ ਇਲਾਕੇ ਦੇ ਵਿੱਚ ਜਿਹੜੀਆਂ ਡੇਰੇ ਪਿਆਸ ਨੂੰ ਮੰਨਣ ਵਾਲੀਆਂ ਸੰਗਤਾਂ ਨੇ ਉਹਨਾਂ ਨੂੰ ਬਸਦਾ ਕਰਕੇ ਇਹ ਨਾ ਹੋਵੇ ਵੀ ਬਸ ਕਰਕੇ ਉਹਨਾਂ ਦੇ ਜਾਣ ਦੇ ਵਿੱਚ ਦਿੱਕਤ ਆਵੇ ਬਸ ਚੱਲੂਗੀ ਤੇ ਡੇਰੇ ਪਿਆਸ ਨੂੰ ਸੰਗਤ ਇੱਥੋਂ ਰੋਜ਼ਾਨਾ ਆਪਦੀਆਂ ਸੇਵਾਵਾਂ ਕਰਨ ਗੁਰੂ ਸਿਮਰਨ ਕਰਨ ਉਹ ਸਾਰਾ ਕੁਝ ਆਪਦਾ ਤੇ ਹੁਣ ਆਪਣੇ ਮਨ ਦੀਆਂ ਮਰਾਦਾਂ ਪਾਉਣ ਉਹ ਡੇਰੇ ਪਿਆਸ ਜਾ ਰਿਹਾ ਹੈ। ਜਿਹੜਾ ਟ੍ਰਾਂਸਪੋਰਟ ਦੇ ਵੱਲੋਂ ਜਿਹੜਾ ਹੈਗਾ ਫ੍ਰੀ ਮੈਲਾਵਾਂ ਨੂੰ ਸਰਵਿਸ ਦਿੱਤੀ ਜਾ ਰਹੀ ਹੈਗੀ ਆ ਤਾਂ ਪੰਜਾਬ ਸਰਕਾਰ ਦੇ ਵੱਲੋਂ ਹਲੇ ਤੱਕ ਟ੍ਰਾਂਸਪੋਰਟ ਭਾਗ ਨੂੰ ਜਿਹੜੀ ਆ ਉਹ ਸਬਸਿਡੀ ਜਿਹੜੀ ਨਹੀਂ ਦਿੱਤੀ ਗਈ ਜਿਸ ਦੇ ਨਾਲ ਕਾਫੀ ਜਿਹੜਾ 500 ਕਰੋੜ ਰੁਪਏ ਦੇ ਕਰੀਬ ਜਿਹੜਾ ਜਿਹੜਾ ਦੇਣਾ ਬੰਦਾ ਹੈਗਾ ਜੀ। ਦੇਖੋ ਜਦੋਂ ਫਰੀ ਲੇਡੀ ਸਵਾਰੀ ਦਾ ਜਿਹੜਾ ਸਫਰ ਆ ਉਹ ਸਾਡੀ ਸਰਕਾਰ ਨੇ ਮਾਨ ਸਰਕਾਰ ਨੇ ਟ੍ਰਾਂਸਪੋਰਟ ਵਿਭਾਗ ਨੂੰ ਪੈਸੇ ਦੇਣੇ ਹੁੰਦੇ ਆ ਉਹਦੇ ਚੋਂ ਸਮੇਂ-ਸਮੇਂ ਤੇ ਪੈਸੇ ਆਉਂਦੇ ਰਹਿੰਦੇ ਆ ਜਿਹੜੀਆਂ ਅਸੀਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੇ ਆ ਗੱਡੀਆਂ ਚ ਡੀਜ਼ਲ ਪੈਂਦਾ ਆ ਟਾਇਰ ਪੈਂਦੇ ਆ ਸਪੇਅਰ ਪਾਰਟ ਲੱਗਦਾ ਉਹ ਸਰਕਾਰੀ ਪੈਸੇ ਦਿੰਦੀ ਤਾਂ ਹੀ ਲੱਗਦਾ ਥੋੜਾ ਜਿਹਾ ਬਕਾਇਆ ਰਹਿੰਦਾ ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਫైనాన్స్ ਮਿਨਿਸਟਰ ਹਰਪਾਲ ਚੰਮਾ ਜੀ ਨੂੰ ਬੇਨਤੀ ਕਰਕੇ ਉਹ ਵੀ ਟਰਾਂਸਪੋਰਟ ਵਿਭਾਗ ਨੂੰ ਦਵਾਵਾਂਗੇ ਟਰਾਂਸਪੋਰਟ ਵਿਭਾਗ ਐ ਮਹਿਕਮਾ ਜਿਹੜਾ ਲੋਕਾਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਉਂਦਾ ਸਰ ਜੇਲ੍ਹ ਦੇ ਵਿੱਚ ਲਗਾਤਾਰ ਫਲੋਸਪੁਰ ਦੀ ਕੈਂਡੀ ਜੇਲ੍ਹ ਤੋਂ ਮੋਬਾਈਲ ਫੋਨ ਮਿਲਣ ਦਾ ਸਿਲਸਲਾ ਜਾਰੀ ਹੈਗਾ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਮੋਬਾਈਲ ਫੋਨ ਮਿਲ ਰਹੇ ਨੇ ਉਹਨਾਂ ਕਹੀ ਜਾ ਰਹੀ ਹੈ ਕਿ ਇਹ ਮੇਰੇ ਸਮਝ ਮੈਨੂੰ ਥਰੋ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ ਹੈਗਾ ਦੇਖੋ ਮੈਂ ਤੇ ਪਹਿਲਾਂ ਹੀ ਕਹਤਾ ਵੀ ਜਿਹੜਾ ਕੋਈ ਅਫਸਰ ਵੀ ਦੋਸ਼ੀ ਹੋਵੇਗਾ ਉਹਦੇ ਤੇ ਵੀ ਸਖਤੋਂ ਸਖਤ ਕਾਰਵਾਈ ਹੋਊਗੀ ਜਿਹੜੀ ਤੁਸੀਂ ਥਰੋ ਦੀ ਗੱਲ ਕੀਤੀ ਆ ਪਿਛਲੇ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਸਲ 'ਚ ਜਦੋਂ ਜੇਲ੍ਹ ਬਣਦੀ ਆ ਚਾਹੀਦਾ ਤੇ ਆ ਵੀ ਜਿਹੜੀ ਬਾਉਂਡਰੀ ਵਾਲਿਆ ਉਹਦੇ ਤੋਂ ਦੂਰ ਪੈਰਕਾਂ ਬਣ ਬੈਰਕਾਂ ਵਿਚਕਾਰ ਬਣ ਤੇ ਸਾਈਡਾਂ ਸਾਰੀਆਂ ਖਾਲੀ ਹੋਣ ਪੁਰਾਣੇ ਸਮੇਂ 'ਚ ਪਤਾ ਨਹੀਂ ਕਿਹੜੇ ਤਰੀਕੇ ਨਾਲ ਕਿਵੇਂ ਆਰਕਟੈਕਟ ਨੇ ਨਕਸ਼ਾ ਬਣਾਇਆ ਉਹ ਜਿਹੜੀਆਂ ਜੇਲ੍ਹਾਂ ਆ ਉਹਨਾਂ ਦੀ ਜਿਹੜੀ ਬਾਉਂਡਰੀ ਵਾਲਿਆ ਉਹਦੇ ਨਾਲ ਹੀ ਪੈਰਕਾਂ ਬਿਲਕੁਲ ਬਣਾਈਆਂ ਉਹ ਜਦੋਂ ਜੇਲ੍ਹਾਂ ਬਣਦੀਆਂ ਉਦੋਂ ਤੇ ਲਾਗੇ ਕੋਈ ਰੈਸ਼ ਨਹੀਂ ਹੁੰਦੀ ਜਦੋਂ ਜੇਲ੍ਹਾਂ ਬਣ ਜਾਂਦੀਆਂ ਹੌਲੀ-ਹੌਲੀ ਲੋਕ ਜ਼ਮੀਨਾਂ ਵੇਚ ਦਿੰਦੇ ਆ ਕੋਲੋਨਾਈਜ਼ਰ ਕਲੋਨੀਆਂ ਕੱਟ ਦਿੰਦੇ ਆ ਲੋਕ ਆਪਦੇ ਘਰ ਬਣਾਉਣੇ ਸ਼ੁਰੂ ਕਰ ਦਿੰਦੇ ਆ ਗਾਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੇਲ੍ਹ ਡਿਪਾਰਟਮੈਂਟ ਵੱਲੋਂ ਫਾਈਲ ਬਣਾ ਕੇ ਭੇਜਾਂਗੇ ਕਿ ਜਿੱਥੇ ਜੇਲ੍ਹ ਬਣੇ ਘਾੜ ਤੋਂ ਘਾਟ 1 ਕਿਲੋਮੀਟਰ ਦੇ ਵਿੱਚ ਰਹਿਣਾ ਹੋਵੇ ਕੋਈ ਕਲੋਨੀ ਨਾ ਕੱਟੀ ਜਾਵੇ ਤੇ ਦੂਜਾ ਗਾਂ ਜੇ ਜੇਲ੍ਹ ਬਣੇ ਤੇ ਉਹ ਜੇਲ੍ਹ ਅਸੀਂ ਜਿਹੜੀ ਬਣਾਵਾਂਗੇ ਉਹ ਬੈਰ ਕਾਂ ਵਿਚਕਾਏ ਬੰਨ ਘੇਰੇ ਘੇਰੇ ਜਿਹੜੀ ਬਾਉਂਡਰੀ ਵਾਲੇ ਉਹਦੇ ਲਾਗੇ ਖਾਲੀ ਜਗ੍ਹਾ ਰਵੇ ਬਾਕੀ ਸਾਡੀ ਸਰਕਾਰ ਨੂੰ ਬੜੀ ਸ਼ਕਤੀ ਆ ਜ਼ੈਮਰ ਲਾਏ ਜਾ ਰਹੇ ਆ ਕੈਮਰੇ ਲਾਵਾਂਗੇ ਸਾਰੀਆਂ ਚਾਰਦਵਾਰੀਆਂ ਦੇ ਆਸੇ ਪਾਸੇ ਵੀ ਜੇ ਕੋਈ ਥਰੋ ਕਰਦਾ ਉਹਦੇ ਤੇ ਵੀ ਪਰਚਾ ਦਰਜ ਹੋਵੇ ਤੇ ਜੇ ਕਿਸੇ ਜੇਲ੍ਹ ਚੋਂ ਜਾਦੇ ਮੋਬਾਈਲ ਮਿਲਦੇ ਆ ਜਾਂ ਕੋਈ ਗੈਰ ਇਤਰਾਜਯੋਗ ਵਸਤਾਂ ਮਿਲਦੀਆਂ ਜਾਂ ਕੋਈ ਨਸ਼ਾ ਮਿਲਦਾ ਵੇਖੋ ਉਹਦੀ ਜ਼ਿੰਮੇਵਾਰ ਤੇ ਜਿਹੜੇ ਵਿੱਚ ਅਧਿਕਾਰੀ ਨੇ ਉਹ ਵੀ ਜ਼ਿੰਮੇਵਾਰ ਨੇ ਜੇ ਕੋਈ ਅਧਿਕਾਰੀ ਦੋਚੀ ਪਾਇਆ ਗਿਆ ਜਿਵੇਂ ਹਿਸ਼ਾਲਪੁਰ ਜੇਲ੍ਹ ਦੇ ਸੁਪਰਡੈਂਟ ਤੇ ਨਾਲ ਜਿਹੜੇ ਚਾਰ ਮਲਾਜਮ ਉਹਨਾਂ ਤੇ ਕਾਰਵਾਈ ਕੀਤੀ ਆ ਇਸੇ ਤਰ੍ਹਾਂ ਦੂਜੀਆਂ ਜੇਲਾਂ 'ਚ ਜੇ ਪਤਾ ਲੱਗਾ ਵੀ ਦੋਚੀ ਅਧਿਕਾਰੀ ਨੇ ਉਹਨਾਂ ਅਧਿਕਾਰੀਆਂ ਤੇ ਵੀ ਸਖਤ ਕਾਰਵਾਈ ਹੋਊਗਾ ਤਾਂ ਇਹਨੂੰ ਇਹਨਾਂ ਦਾ ਐਮਬੀਏ ਜਿਹੜਾ ਹੈਗਾ ਜੀ ਹੁਣ ਇਹਨੂੰ ਸ਼ਹਿਰ ਤੋਂ ਬਾਹਰ ਕੱਢਿਆ ਜਾ ਸਕਦਾ ਪੋਸਟ ਤੋਂ ਦੇਖੋ ਅਜੇ ਕੋਈ ਵੀ ਇਹੋ ਜੀ ਪ੍ਰਪੋਜ਼ਲ ਨਹੀਂ ਹੈ ਕਿ ਜੇਲ੍ਹ ਨੂੰ ਬਾਹਰ ਕੱਢਿਆ ਜਾਵੇ ਤੇ ਜੇ ਕੋਈ ਲੋੜ ਹੋਵੇਗੀ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਦੇ ਧਿਆਨ 'ਚ ਲਿਆ ਦਿੱਤਾ ਜਾਵੇ ਸਰ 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 ਕਿ ਮੱਛੀ ਵਾਲੇ ਪਟਾ ਹੈਗੇ ਨੇ ਭੱਟੀ ਮੱਛਾ ਪਟਾ ਹੈਗੇ ਜਿੰਨਾ ਤੋਂ ਪੱਕੀ ਵੀ ਨਹੀਂ ਜੇਲ੍ਹ ਦੇ ਵਿੱਚ ਮੰਗ ਨਹੀਂ ਉਹਨਾਂ ਦੇ ਘਰਾਂ ਨੂੰ ਭਾਵੇਂ ਕੋਈ ਛੋਟਾ ਤਸਕਰ ਆ ਤੇ ਭਾਵੇਂ ਕੋਈ ਵੱਡਾ ਤਸਕਰ ਆ ਜੀਦੀ ਵੀ ਪ੍ਰਾਪਰਟੀ ਨਾਲ ਅਟੈਚ ਹੋਈ ਆ ਜਾਂ ਜਿਹੜਾ ਸਰਕਾਰੀ ਪ੍ਰਾਪਰਟੀ ਦੇ ਘਰ ਬਣਾ ਕੇ ਬੈਠਾ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ ਜੇ ਕਿਸੇ ਪ੍ਰਾਪਰਟੀ ਅਟੈਚ ਨਹੀਂ ਹੋਈ ਐਸਐਸਪੀ ਸਾਹਿਬ ਡੀਸੀ ਸਾਹਿਬ ਮੇਰੇ ਨਾਲ ਨੇ ਇਹਨਾਂ ਨੂੰ ਪਹਿਲੀ ਮੀਟਿੰਗ ਜੀ ਮੈਂ ਕਹਿ ਗਿਆ ਕਿ ਸਾਰੇ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਭਾਵੇਂ ਕੋਈ ਕੋਈ ਵੀ ਤਸਕਰ ਆ ਇਹ ਲੋਕ ਕਿਸੇ ਦੇ ਸਕੇ ਨਹੀਂਗੇ ਨਾ ਕਿਸੇ ਲੀਡਰ ਦੇ ਨਾ ਕਿਸੇ ਪੁਲਿਸ ਅਫਸਰ ਦੇ ਨਾ ਕਿਸੇ ਸਿਵਲ ਅਫਸਰ ਦੇ ਤੇ ਨਾ ਆਮ ਲੋਕਾਂ ਦੇ ਜਿਹੜੇ ਜ਼ਹਿਰ ਵੇਚਦੇ ਆ ਇਹਨਾਂ ਜ਼ਹਿਰ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਹੋਊਗੀ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਫਿਰੋਜ਼ਪੁਰ ਜ਼ਿਲ੍ਹਾ ਨਸ਼ਾ ਮੁਕਤ ਕਰਕੇ ਅਸੀਂ ਫਿਰੋਜਪੁਰ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਫਿਰ ਤੋਂ ਰੰਗਲਾ ਪੰਜਾਬ ਦਵਾਂਗੇ ਹੱਸਦਾ ਵਸਦਾ ਪੰਜਾਬ। ਜਿਹੜੇ ਪ੍ਰਬੰਧਕੀ ਜਾਰੇ ਕਿ ਦਫਤਰ ਵਿੱਚ ਇੱਕ ਕੰਡਕਟਰ ਹੈ ਇਹਨਾਂ ਟਿਕਟਾਂ ਘਟਾਉਣ ਦੀ ਮਸ਼ੀਨਾਂ ਜਿਹੜੇ ਆਪਦੇ ਕੋਲ ਪਹਿਲਾਂ ਪਾ ਕੇ ਕਰ ਰਹੇ ਸਨ 2022 ਦੀਆਂ ਉਹ ਐਕਸਪਾਇਰੀ ਹੋ ਚੁੱਕੀਆਂ ਨੇ। ਮਸ਼ੀਨਾਂ ਤਕਰੀਬਨ ਢੀਪੂਆਂ ਦੇ ਵਿੱਚ ਹੈਗੀਆਂ ਜਿਹੜੀਆਂ ਕੋਈ ਖਰਾਬ ਆ ਉਹ ਵੀ ਅਸੀਂ ਜਲਦੀ ਜੇ ਰਿਪੇਅਰ ਹੋ ਸਕਦੀਆਂ ਜਾਂ ਰਿਪੇਅਰ ਨਹੀਂ ਤੇ ਨਵੀਆਂ ਮਸ਼ੀਨਾਂ ਲੈ ਕੇ ਦਵਾਂਗੇ। ਮਸ਼ੀਨਾਂ ਤੇ ਵੱਡੀ ਲੋਡ ਆ ਟਿਕਟਾਂ ਜਿਹੜੀਆਂ ਕਰਨੀ ਹੁੰਦੀ ਆ ਬੁਕਿੰਗ ਉਹ ਟਿਕਟਾਂ ਸੌਖੀਆਂ ਕੱਟੀਆਂ ਜਾਂਦੀਆਂ ਫਿਰ ਬੱਸ ਦੇ ਵਿੱਚ ਜਿਹੜਾ ਡਰਾਈਵਰ ਕਨੈਕਟਰ ਉਹ ਸੌਖਾ ਨਹੀਂ ਜਾਂਦਾ ਇੱਕ ਟਿਕਟਾ ਕੁਛ ਆਈ ਐਮ ਬੀਆਈ ਰਾਹ ਤੇ ਪਰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਨਾ ਪ੍ਰੋਬਲਮ ਪੈ ਰੀਆਂ ਨਾ ਵੈਰੀਫਾਈ ਕਰਤੇ ਐਮਬੀਆਈ ਪਾਸਿੰਗ ਕਰਦਾ ਪੈਸੇ ਵੀ ਲੈ ਜਾਂਦਾ ਗੱਡੀਆਂ ਫੇਰੇ ਲੋਕਾਂ ਨੇ ਪਾਸ ਕਰਦਾ ਗੱਡੀਆਂ ਵੀ ਪਾਸ ਹੋਣ ਗਈਆਂ ਤੇ ਗੱਡੀਆਂ ਵੀ ਜੇ ਕੋਈ ਜੇ ਕੋਈ ਕੰਪਲੀਟ ਕਰਦਾ ਉਹ ਗੱਲ ਪੈਣ ਤੱਕ ਜਾ ਜੇ ਕੋਈ ਐਮਬੀਆਈ ਜਾਂ ਕੋਈ ਆਰਟੀਗੇ ਕਿਸੇ ਤੋਂ ਰਿਸ਼ਵਤ ਲੈਂਦਾ ਜਾਂ ਕਿਸੇ ਨੂੰ ਖਰਾਬ ਕਰਦਾ ਮੇਰੇ ਧਿਆਨ ਚ ਲਿਆਇਓ ਉਹਦੇ ਤੇ ਸਖਤ ਤੋਂ ਸਖਤ ਉਸ ਅਧਿਕਾਰੀ ਦੇ ਕਾਰਵਾਈ ਹੋਊਗੀ ਇਹ ਤਿੰਨ ਸਾਰੇ ਤਿੰਨ ਦਿਨ ਦੇ ਉਹ ਝਾਲੀ ਲਾਇਸੈਂਸ ਨੇ ਜਿਹੜੇ ਲੋਕ ਕੁੱਤੇ ਹੈਗੇ ਉਹ ਸਸ ਅਧਿਕਾਰੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਜਿਹੜਾ ਬੰਦਾ ਆਪ ਆ ਕੇ ਆਪਦੀ ਫੋਟੋ ਲਵਾਉਂਦਾ ਜਾਂ ਕੋਈ ਆਪ ਦਾ ਡਰਾਈਵਰੀ ਲਾਇਸੈਂਸ ਬਣਾਉਣ ਨੂੰ ਦਿੰਦਾ ਜੇ ਉਹਦੇ ਤੋਂ ਕੋਈ ਵੀ ਕਰਪਸ਼ਨ ਦੀ ਜਾਂ ਖਰਜਲ ਖਰਾਬੀ ਦੀ ਸ਼ਿਕਾਇਤ ਆਉਂਦੀ ਆ ਤੇ ਉੱਤੇ ਕਾਰਵਾਈ ਸਰ 108 ਲਾਇਸੈਂਸ ਸਰ ਇਹ 3 ਦਿਨ ਚ ਬਣੇ ਇੱਕ ਵੀ ਬੰਦਾ ਲੋਕਲ ਹੈ ਨਹੀਂ ਇੱਥੇ ਹੈ ਨਹੀਂ ਵਿਦੇਸ਼ਾਂ ਚ ਬੈਠੇ ਆ 108 ਲਾਇਸੈਂਸ ਦੇ ਉਹ ਬੰਦੇ ਇੱਥੇ ਨਹੀਂ ਹੋਣਗੇ ਇਹ ਇਹ ਰੱਦ ਵੀ ਹੋਣਗੇ ਤੇ ਕਾਰਵਾਈ ਵੀ ਹੋ ਗਈ ਸਰ ਇਹ ਲਗਾਤਾਰ ਚੱਲ ਰਿਹਾ ਜੀ ਕੰਮ ਮੈਂ ਕਿਹਾ ਕਾਰਵਾਈ ਤੁਸੀਂ ਤੁਸੀਂ ਸਾਰੀ ਚੈਕਿੰਗ ਕਰਾ ਲਓ ਇਥੇ ਤੁਹਾਨੂੰ ਹਜ਼ਾਰਾਂ ਲਾਇਸੈਂਸ ਜਿਹੜਾ ਆਮ ਰਵਾਇਤ ਕਰਵਾਈ ਗਈ ਹੈ ਕੀ ਇਹ ਤੁਹਾਡੇ ਹੱਥੇ ਰਹਿ ਗਈ ਹੈ ਜਾਂ ਕਾਰਵਾਈ ਹੋਊਗੀ ਕਾਰਵਾਈ ਹੋਊਗੀ ਟ੍ਰਾਂਸਪੋਰਟ ਮੰਤਰੀ ਸੇ ਟ੍ਰਾਂਸਪੋਰਟ ਕਮਿਸ਼ਨਰ ਕੋ ਜਾ ਚੁੱਕੇ ਉੱਥੋਂ ਠੱਪ ਕਰ ਦਿੱਤੀ ਗਈ ਹੈ ਜੀ ਠੱਪ ਹੋ ਜਾਂਦੀ ਹੈ ਜੀ ਮੈਂ ਕਿਹਾ ਇਹਦੇ ਤੇ ਤੁਹਾਡੇ ਚ ਹਫਤੇ ਦੇ ਵਿੱਚ ਵਿੱਚ ਕਾਰਵਾਈ ਹੋ ਕੇ ਤੁਹਾਨੂੰ ਅਫਸਰ ਜਿਹੜੇ ਉਹ ਜੇ ਬਾਕੀ ਉਹਨਾਂ ਗਲਤ ਕੀਤਾ ਉਹਨਾਂ ਤੇ ਸਸਪੈਂਡ ਤੇ ਆਰਡਰ ਹੋ ਸਰ ਐਮਬੀਆਈ ਦਾ ਵੀ ਬਲਕੇ ਉਹਦਾ ਸਟੇਟਸ ਚੈੱਕ ਕਰੋ ਜੀ ਇਥੇ ਕੀ ਲੋਕਾਂ ਦਾ ਬਿਹੇਵਰ ਹੋਦਾ ਉੱ ਆਸੇ ਤੋਂ ਬਗੈਰ ਕੰਮ ਪ੍ਰਾਈਵੇਟ ਬੰਦੇ ਬਿਠਾਏ ਸਾਰੇ ਬੰਦੇ ਬਿਠਾਏ ਸਾਰੇ ਬੰਦੇ ਬਿਠਾਏ ਉਹ ਕੰਮ ਜਿਹੜਾ ਕਰਦਾ ਉਹ ਤੋਂ ਬੰਦੇ ਚਲੇ ਜਾਂਦੇ ਉਹਨਾਂ ਨੂੰ ਚਿੱਟਾ ਜਾਰੀ ਨਹੀਂ ਕਰਦਾ ਜੀ ਕੋਈ ਵੀ ਅਧਿਕਾਰੀ ਦੁਸ਼ੀ ਪਾਇਆ ਜਾਊਗਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਦਾ ਆ ਵੀ ਕਾਰਵਾਈ ਹੋਊ ਸਰ ਪੰਜਾਬ ਸਰ ਦੇ ਰੈਵਨਿਊ ਸਰਚ ਬਹੁਤਾਂ ਦਰਾਂ ਲਿਖੀ ਕੀਤਾ ਜਾ ਰਿਹਾ ਹੈ ਪੰਜਾਬ ਜੇਲ੍ਹ ਡਿਪਾਰਟਮੈਂਟ ਜੇਲ੍ਹ ਬੋਰਡ ਬਣਾਇਆ ਸੀ 1 2021 ਦੇ ਵਿੱਚ ਤੇ ਇਹ ਕੁਝ ਸਪਲਾਈਵੇਂ ਪੰਪ ਵੀ ਪੰਜਾਬ ਦੇ ਵਿੱਚ ਚਾਲੂ ਕੀਤੇ ਸੀ ਉਹ ਉਹਦੇ ਵਿੱਚ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਵੀ ਪੰਪ પેટ્રોલ ਪੰਪ ਲੱਗੇ ਆ ਹੁਣ ਅਸੀਂ ਨਾਪੇ ਵੀ ਇੱਕ પેટ્રોલ ਪੰਪ ਖੋਲਿਆ ਨਵਾਂ ਫਾਜ਼ਿਲਕਾ ਵੀ ਖੋਲਿਆ ਸਾਡੀਆਂ ਜੇਲਾਂ ਦੇ ਵਿੱਚ ਬੇਕਰੀਆਂ ਵੀ ਖੁੱਲੀਆਂ ਨਾਲ ਜੇ ਕੋਈ ਮਿਸਤਰੀ ਦਾ ਕੰਮ ਜਾਣਦਾ ਜਾਂ ਕੋਈ ਕੱਪੜੇ ਬਣਾਉਣ ਦਾ ਕੰਮ ਜਾਣਦਾ ਉਹ ਸਾਡੀਆਂ ਹੌਜਰੀ ਦੀਆਂ ਮਸ਼ੀਨਾਂ ਕਈ ਤਰ੍ਹਾਂ ਦੇ ਸਾਡੇ ਵਿੱਚ ਜੇਲਾਂ ਦੇ ਕਾਰਖਾਨੇ ਲੱਗੇ ਆ ਵੱਡੀਆਂ ਜੇਲਾਂ ਚ ਤੇ ਆਉਣ ਵਾਲੇ ਸਮੇਂ ਚ ਕੋਸ਼ਿਸ਼ ਇਹ ਹੋਊ ਜਿਹੜੀਆਂ ਸਾਡੀਆਂ ਵੱਡੀਆਂ ਜੇਲਾਂ ਉਹਨਾਂ ਸਾਰੀਆਂ ਦੇ ਵਿੱਚ ਬਿਕ ਰੀਆਂ ਲੱਕੜ ਫਰਨੀਚਰ ਬਣਾਉਣ ਦੀਆਂ ਮਸ਼ੀਨਾਂ ਦਿੱਤੀਆਂ ਜਾਣ ਕੱਪੜੇ ਬਣਾਉਣ ਦੀਆਂ ਮਸ਼ੀਨਾਂ ਦਿੱਤੀਆਂ ਜਾਣ ਨਾਲ ਹਰ ਜੇਲ ਕਿਉਂਕਿ ਜੇਲ੍ਹਾਂ ਤਕਰੀਬਨ ਰੋਡ ਦੇ ਉੱਪਰ ਆ ਹਰ ਜੇਲ ਦੇ ਅੱਗੇ ਪੈਟਰੋਲ ਪੰਪ ਖੁੱਲੇ ਨਾਲੇ ਤੇ ਸਰਕਾਰ ਨੂੰ ਇੰਕਾ ਬਾਵੇ ਨਾਲ ਜਿਹੜੇ ਚੰਗੇ ਆਚਰਣ ਵਾਲੇ ਕੈਦੀ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੰਮ ਮਿਲੇ ਕਿਉਂਕਿ ਜੇ ਪੈਟਰੋਲ ਪੰਪ ਤੇ ਕੰਮ ਕਰਨਾ ਤੇ ਉਹ ਤੇ ਬਾਹਰ ਆ ਕੇ ਦੁਨੀਆਦਾਰੀ ਦੇ ਵਿੱਚ ਕੰਮ ਕਰਨਾ ਦੂਜੇ ਕੈਦੀਆਂ ਨੂੰ ਵੀ ਇਹ ਹੋਵੇ ਪੀਐਸੀ ਵੀ ਚੰਗਾ ਆਚਰਣ ਕਰੀਏ ਤੇ ਅਸੀਂ ਵੀ ਬਾਹਰ ਦੁਨੀਆਦਾਰੀ ਵੇਖ ਸਕੀਏ ਨਾਲ ਉਹਨਾਂ ਨੂੰ ਪੈਸਾ ਮਿਲੇ ਕੈਦੀਆਂ ਨੂੰ ਉਸ ਪੈਸੇ ਨਾਲ ਉਹ ਆਪਣੇ ਪਰਿਵਾਰ ਨੂੰ ਆਪਣੇ ਬੱਚਿਆਂ ਨੂੰ ਪਾਲ ਸਕਣ ਨਾਲ ਸਰਕਾਰ ਦੀ ਇਨਕਮ ਵੀ ਤੇ ਇਹਦੇ ਨਾਲ ਹੀ ਜੇਲ੍ਹ ਡਿਪਾਰਟਮੈਂਟ ਨੂੰ ਇਨਕਮ ਸੋਰਸ ਵੀ ਬਣ ਜਾਣਾ ਜਿਹਦੇ ਨਾਲ ਜਿਹੜੇ ਕੈਦੀ ਆ ਉਹਨਾਂ ਦੀਆਂ ਸੁੱਖ ਸਹੂਲਤਾਂ ਜਿਹੜੀਆਂ ਅਸੀਂ ਪੂਰੀਆਂ ਕਰ ਸਕੀਏ ਕਿਉਂਕਿ ਵੇਖੋ ਇੱਕ ਹਿਸਾਬ ਨਾਲ ਤੇ ਇਹ ਹੁੰਦੇ ਸੁਧਾਰਕਰ ਤੇ ਕੈਦੀ ਵੀ ਇਨਸਾਨ ਨੇ ਕਈ ਕੈਦੀ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਤੋਂ ਅਚਨਚੇਤ ਕੋਈ ਗੁਨਾਹ ਹੋ ਜਾਂਦਾ 10-15% ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਆਦੀ ਹੁੰਦੇ ਆ ਵੀ ਅਹੀਂ ਕ੍ਰਾਈਮ ਕਰਨਾ ਹੀ ਕਰਨਾ 80% 80-85% ਇਹੋ ਜਿਹੇ ਬੰਦੇ ਹੁੰਦੇ ਆ ਕਈ ਵਾਰ ਉਹ ਗੁੱਸੇ 'ਚ ਕੋਈ ਕਦਮ ਉਠਾ ਪੈਂਦੇ ਆ ਜਾਂ ਕਈ ਵਾਰ ਅਚਨਚੇਤ ਹੋ ਜਾਂਦਾ ਪਰ ਜਦੋਂ ਗਨਾਹ ਹੋ ਜਾਂਦਾ ਕੋਈ ਜੁਰਮ ਹੋ ਜਾਂਦਾ ਫਿਰ ਉਹਨੂੰ ਸਜ਼ਾ ਮਿਲਦੀ ਉਹ ਜੇਲ੍ਹ 'ਚ ਜਾਂਦਾ ਤੇ ਸਾਡਾ ਸਾਡੇ ਅਧਿਕਾਰੀਆਂ ਦਾ ਮੇਨ ਮੰਤਬ ਇਹ ਹੁੰਦਾ ਕਿ ਇਹਨਾਂ ਲੋਕਾਂ ਨੂੰ ਸੁਧਾਰ ਕੇ ਜਦੋਂ سزا ਪੂਰੀ ਹੋ ਜਾਂਦੀ ਹੈ ਇਹਨਾਂ ਨੂੰ ਇਹਨਾਂ ਦੇ ਘਰਾਂ 'ਚ ਭੇਜ ਗਏ ਤੇ ਇਹ ਆਪਦੇ ਘਰਾਂ 'ਚ ਬਹਿ ਕੇ ਆਪਦੇ ਪਰਿਵਾਰ 'ਚ ਆਪਦੇ ਬੱਚਿਆਂ 'ਚ ਖੁਸ਼ ਰਹਿਣ ਤੇ ਆਪਦੇ ਬੱਚਿਆਂ ਨੂੰ ਪੜਾ ਲਿਖਾ ਕੇ ਵੱਡੇ ਅਫਸਰ ਬਣਨ